ਹਾਂਜੀ ਗਿੱਲ ਸਾਹਿਬ,
ਅੱਜ ਕਾਂਗਰਸ ਹਾਈ ਕਮਾਂਡ ਦੀਆਂ ਹਦਾਇਤਾਂ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ patti ਵਿਧਾਨ ਸਭਾ ਹਲਕੇ ਦੇ ਅੰਦਰ ਵੀ ਅੱਜ ਕਿਸਾਨ ਮਜ਼ਦੂਰਾਂ ਦੇ ਹੱਕ ਵਿੱਚ ਟਰੈਕਟਰ ਮਾਰਚ ਕੱਢਿਆ ਗਿਆ ਹੈ। ਜਿਹੜੇ ਸਾਡੇ ਭਰਾ ਹਰਿਆਣੇ ਦੇ ਬਾਰਡਰਾਂ ਤੇ ਜੂਝ ਰਹੇ ਆ ਔਰ ਉਹ ਸਰਕਾਰ ਉਹਨਾਂ ਨੂੰ ਇਕੱਲਿਆਂ ਨਾ ਸਮਝੇ, ਅਸੀਂ ਉਹਨਾਂ ਨਾਲ ਆ, ਸਾਰਾ ਪੰਜਾਬ ਉਹਨਾਂ ਨਾਲ ਆ, ਸਾਡੇ ਵਾਸਤੇ ਉਹ ਲੜ ਰਹੇ ਨੇ ਔਰ ਸ਼ਰਮ ਕਰਨੀ ਚਾਹੀਦੀ। ਅੱਜ ਵੇਖੋ, ਲੜਾਈ ਕੇਂਦਰ ਸਰਕਾਰ ਨਾਲ ਆ, ਹਰਿਆਣੇ ਨਾਲ ਕੋਈ ਲੜਾਈ ਨਹੀਂ, ਪਰ ਕਿਉਂਕਿ ਉੱਥੇ ਭਾਜਪਾ ਦੀ ਸਰਕਾਰ ਹੈ, ਭਾਜਪਾ ਦੀ ਸਰਕਾਰ ਤੇ ਆਰਐਸਐਸ ਵਾਲੇ ਪੁਲਿਸ ਦੀਆਂ ਵਰਦੀਆਂ ਦੇ ਵਿੱਚ ਸਾਡੇ ਭਰਾਵਾਂ ਨੂੰ ਕੁੱਟ ਰਹੇ ਆ ਔਰ ਉਹਨਾਂ ਨੂੰ ਅਸੀਂ ਨਾਲ ਆ, ਹਰ ਤਰ੍ਹਾਂ ਨਾਲ ਆ। ਅੱਜ ਟਰੈਕਟਰ ਮਾਰਚ ਜਿਹੜਾ patti ਵਿੱਚ ਕੱਢਿਆ ਗਿਆ, ਸੈਂਕੜੇ ਟਰੈਕਟਰ ਸਾਡੇ ਵਰਕਰ ਨਾਲ ਲੈ ਕੇ ਆਏ ਨੇ ਔਰ ਜਿਹੜਾ ਸਿੰਬੋਲਿਕ ਤੌਰ ਤੇ ਅਸੀਂ ਹਮਦਰਦੀ ਦਾ ਪ੍ਰਗਟਾਵਾ ਕੀਤਾ ਹੈ। ਔਰ ਜੇ ਸਾਨੂੰ ਸਰਹੱਦਾਂ ਤੇ ਜਾਣਾ ਪਊ, ਉੱਥੇ ਵੀ ਜਾਵਾਂਗੇ। ਅਸੀਂ ਉਹਨਾਂ ਲੀਡਰਾਂ ਦੀ ਉਡੀਕ ਕਰਦੇ ਹਾਂ, ਜਦੋਂ ਸਾਨੂੰ ਮੈਸੇਜ ਭੇਜਣਗੇ। ਸਾਡੇ ਵਰਕਰ ਸਾਰੇ ਜਾ ਰਹੇ ਆ, ਜਦੋਂ ਹੁਕਮ ਕਰਨਗੇ ਅਸੀਂ ਉੱਥੇ ਜਾਣ ਨੂੰ ਤਿਆਰ ਹਾਂ, ਕਿਉਂਕਿ ਉਹ ਲੜਾਈ ਇਕੱਲਿਆਂ ਦੀ ਨਹੀਂ, ਲੜਾਈ ਸਾਰੇ ਪੰਜਾਬ ਦੀ ਹੈ ਔਰ ਅਸੀਂ ਪੰਜਾਬ ਵਾਲੇ ਸਾਰੇ ਉਹਨਾਂ ਨਾਲ ਹੈ।
ਗਿੱਲ ਸਾਹਿਬ, ਦੇਖਿਆ ਜਾਵੇ ਪੰਜਾਬ ਸਰਕਾਰ ਨੂੰ ਕਿਵੇਂ ਦੇਖਦੇ ਹੋ, 2 ਸਾਲ ਹੋਣ ਤੇ ਆ ਗਏ?
ਇਹ ਤਾਂ ਲੋਕ ਦੇਖਣਗੇ ਤੇ ਲੋਕ ਨਤੀਜਾ ਕੱਢਣਗੇ ਪਾਰਲੀਮੈਂਟ ਚੋਣ ਵਿੱਚ। ਲੋਕਾਂ ਨੇ 2 ਸਾਲ ਬੜੀ ਚੰਗੀ ਤਰ੍ਹਾਂ ਵੇਖ ਲਿਆ, ਗੱਲ ਉੱਥੇ ਦੀ ਉੱਥੇ ਖੜੀ ਹੈ। ਲੋਕਾਂ ਨੂੰ ਪਤਾ ਲੱਗ ਗਿਆ ਗੱਲਾਂ ਵਿੱਚ ਤੇ ਕੰਮਾਂ ਵਿੱਚ ਬੜਾ ਫਰਕ ਆ। ਅਮਲਾਂ ਦੇ ਹੋਣੇ ਨੇ ਨਿਬੇੜੇ, ਕਿਸੇ ਨਾਲ ਤੇਰੀ ਜਾਤ ਪੁੱਛਣੀ ਤੇ ਅਮਲਾਂ ਦੀ ਗੱਲ ਚੱਲਣੀ ਹੈ। ਇੱਥੇ ਜਿਹੜੇ ਝੂਠੀਆਂ ਗੱਲਾਂ ਕਰਦੇ ਕੋਈ ਨਹੀਂ ਮੰਨਦਾ। ਔਰ ਖਾਸ ਕਰਕੇ ਜਿਹੜੇ ਕਿਸਾਨ ਭਰਾ ਇਹ ਮੰਗ ਕਰ ਰਹੇ ਨੇ ਕਿ ਸ਼ੁਭਕਰਨ ਨੌਜਵਾਨ ਬੱਚਾ ਜਿਹੜਾ ਮਾਰਿਆ, ਸ਼ਰਮ ਆਉਣੀ ਚਾਹੀਦੀ ਪੰਜਾਬ ਸਰਕਾਰ ਨੂੰ। ਔਰ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਮੈਂ 100 ਕੁਰਸੀਆਂ ਵਾਰ ਸਕਦਾ, ਤੇ ਅੱਜ ਉਹ ਕਿਸਾਨ ਮੰਗ ਕਰਦੇ ਨੇ ਕਿ ਸ਼ੁਭਕਰਨ ਨੂੰ ਆਪਣੇ ਪੰਜਾਬ ਦੇ ਹਦੂਦ ਵਿੱਚ ਮਾਰਿਆ ਗਿਆ, ਉਹਦਾ ਕਤਲ ਦਾ ਪਰਚਾ ਦਰਜ ਕਰਨਾ ਚਾਹੀਦਾ। ਜਿਨ੍ਹਾਂ ਲੋਕਾਂ ਨੇ ਹਰਿਆਣੇ ਵਿੱਚੋਂ ਗੋਲੀਆਂ ਚਲਾ ਕੇ ਸਾਡਾ ਭਰਾ ਮਾਰਿਆ, ਤੇ ਸਰਕਾਰ ਕੋਈ ਆਪਣਾ ਫੜਾ ਨਹੀਂ ਰਹੀ, ਪੱਲਾ ਨਹੀਂ ਫੜਾ ਰਹੀ ਔਰ ਸਰਕਾਰ ਇਸ ਗੱਲ ਤੇ ਚੁੱਪ ਆ ਔਰ ਉਹ ਲੋਕਾਂ ਨੇ ਹਾਲ ਤੱਕ ਉਹਦਾ ਸੰਸਕਾਰ ਨਹੀਂ ਕੀਤਾ। ਸ਼ਰਮ ਚਾਹੀਦੀ ਹੈ ਵੀ ਸਰਕਾਰ ਨੂੰ ਚਾਹੀਦਾ ਕਿ ਘੱਟੋ ਘੱਟ ਕਿਸਾਨਾਂ ਨਾਲ ਕਹਿੰਦੇ ਸੀ, ਇਹਨਾਂ ਇਰਾਦਾ ਸੀ ਕਿ ਵਿਚੋਲਗੀ ਵਿਚਾਲਗੀ ਕਰਕੇ ਕਿਸੇ ਤਰੀਕੇ ਨਾਲ ਇਹਨਾਂ ਨੂੰ ਗਾਂਹ ਤੋਰ ਕੇ ਮੈਂ ਆਪਣਾ ਫਾਇਦਾ ਖੱਟ ਲੂੰਗਾ। ਇਹਨਾਂ ਗੱਲਾਂ ਨਾਲ ਫਾਇਦਾ ਨਹੀਂ ਮਿਲਣਾ, ਕਿਸਾਨਾਂ ਨਾਲ ਖੜਨਾ ਪੈਣਾ ਜੇ ਕਿਸਾਨ ਦੀ ਮੱਤ ਲੈਣੀ।
ਜੇਕਰ ਗਿੱਲ ਸਾਹਿਬ ਦੇਖਿਆ ਜਾਵੇ ਭਾਰਤੀ ਜਨਤਾ ਪਾਰਟੀ ਦਾ ਤੇ ਗਵਾਂਢੀ ਸੂਬਿਆਂ ਦੇ ਵਿੱਚ ਵੀ ਦਖਲਅੰਦਾਜ਼ੀਆਂ ਹੋ ਰਹੀਆਂ ਨੇ, ਜਿਸ ਤਰ੍ਹਾਂ ਕਿ ਭੰਨ ਤੋੜ ਦੀ ਰਾਜਨੀਤੀ ਹੋ ਰਹੀ, ਕਿਵੇਂ ਦੇਖਦੇ?
ਇਹ ਦੇਖੋ, ਭੰਨ ਤੋੜ ਦੀਆਂ ਰਾਜਨੀਤੀਆਂ ਕਰਕੇ ਉਹਨਾਂ ਨੇ ਇਹ ਜੋ ਮਰਜ਼ੀ ਕਰ ਲੈਣ ਇੱਥੇ ਡੰਡੇ ਦੇ ਜ਼ੋਰ ਨਾਲ ਤੇ ਪੈਸੇ ਦੇ ਜ਼ੋਰ ਨਾਲ। ਇੱਥੇ ਐਮਐਲਏ ਵੀ ਖਰੀਦੇ ਜਾ ਰਹੇ ਆ, ਕਾਰਪੋਰੇਸ਼ਨ ਦੇ ਮੈਂਬਰ ਵੀ ਖਰੀਦੇ ਜਾ ਰਹੇ ਆ। ਇਹਨਾਂ ਗੱਲਾਂ ਨਾਲ ਬਣਦਾ ਨਹੀਂ। ਇੱਥੇ ਜਦੋਂ ਆਮ ਜਨਰਲ ਚੋਣ ਹੋਈ, ਇਹਨਾਂ ਗੱਲਾਂ ਬਹੁਤ ਪਿੱਛੇ ਰਹਿ ਜਾਣੀਆਂ। ਇਹ ਸਰਕਾਰ ਦੇ ਹੱਥ ਕੰਡੇ ਆ, ਇਹਨਾਂ ਹੱਥ ਕੰਡਿਆਂ ਨਾਲ ਕੁਝ ਨਹੀਂ ਬਣਨਾ।